ਧਿਆਨ ਦਿਓ ਬਹੁਤ ਹੀ ਕੰਮ ਦੀਆਂ ਗੱਲਾਂ ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ ਨੰਬਰ 1 ਔਰਤਾਂ ਨੂੰ ਆਪਣੇ ਸਿਰ ਉੱਪਰ ਕਦੂ ਦਾ ਪਾਣੀ ਲਗਾਉਣਾ ਚਾਹੀਦਾ ਹੈ ਇਸ ਤੀ ਮਦਦ ਨਾਲ ਉਹਨਾਂ ਦੇ ਵਾਲ ਬਹੁਤ ਹੀ ਤੇਜ਼ੀ ਨਾਲ ਵਧਣਾ ਸ਼ੁਰੂ ਕਰ ਦਿੰਦੇ ਹਨ ਤੇ ਨਾਲ ਹੀ ਖੂਬਸੂਰਤ ਵੀ ਹੁੰਦੇ ਹਨ ਨੰਬਰ 2 ਜੇਕਰ ਤੁਸੀਂ ਲਗਾਤਾਰ ਆਪਣਾ ਚਿਹਰਾ ਚੌਲਾਂ ਵਾਲੇ ਪਾਣੀ ਨਾਲ ਧੋ ਲੈਂਦੇ ਹੋ ਤਾਂ ਇਸ ਥੀਮ ਮਦਦ ਨਾਲ ਹੀ ਦਿਨਾਂ ਵਿੱਚ ਹੀ ਤੁਹਾਡੇ ਚਿਹਰੇ ਦਾ ਰੰਗ ਸਾਫ਼ ਹੋ ਜਾਵੇਗਾ ਨੰਬਰ 3 ਨਾ ਰੋਜ਼ਾਨਾ ਛੋਲਿਆਂ ਨੂੰ ਉਬਾਲ ਕੇ ਖਾਣ ਨਾਲ ਸਰੀਰ ਘੋੜੇ ਦੀ ਤਰ੍ਹਾਂ ਜਵਾਨ ਦੇ ਨਾਲ ਨਾਲ ਤਾਕਤਵਰ ਵੀ ਰਹਿੰਦਾ ਹੈ ਤੇ ਨਾਲ ਹੀ ਸਰੀਰ ਹਮੇਸ਼ਾ ਹੀ ਫਿੱਟ ਵੀ ਰਹਿੰਦਾ ਹੈ ਨੰਬਰ 4 ਜੇਕਰ ਤੁਸੀਂ ਗਿੱਲੀ ਮਿੱਟੀ ਨੂੰ ਸੁੰਘ ਲੈਂਦੇ ਹੋ ਤਾਂ ਇਸ ਨਾਲ ਸੁੰਘਣ ਦੀ ਸ਼ਕਤੀ ਵਾਧੀ ਹੈ ਤੇ ਨਾਲ ਹੀ ਦਿਮਾਗ ਵੀ ਤੇਜ਼ ਹੋਣ ਲੱਗ ਜਾਂਦਾ ਹੈ ਇਸ ਦੀ ਖੁਸ਼ਬੂ ਸਾਡੇ ਸਰੀਰ ਨੂੰ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਕਰਦੀ ਹੈ ਨੰਬਰ 5 ਜੇਕਰ ਤੁਹਾਡਾ ਬੁਖਾਰ ਉਤਰਨ ਦਾ ਨਾਮ ਨਹੀਂ ਲੈ ਰਿਹਾ ਤਾਂ ਤੁਸੀਂ ਕਹਿੰਦੇ ਦੇ ਫੁੱਲ ਲੈ ਕੇ ਉਹਨਾਂ ਦੀ ਚਾਹ ਬਣਾ ਕੇ ਪੀ ਲਓ ਇਹ ਸਤੀ ਮਦਦ ਨਾਲ ਬੁਖਾਰ ਵੀ ਠੀਕ ਹੋਵੇਗਾ ਇਸ ਤੋਂ ਇਲਾਵਾ ਜੇਕਰ ਤੁਹਾਡੇ ਸੈੱਲ ਘਟ ਗਏ ਹੋਣ ਤਾਂ ਉਹ ਵੀ ਪੂਰੇ ਹੋਣ ਲੱਗ ਜਾਣਗੇ ਨੰਬਰ 6 ਜੇਕਰ ਤੁਸੀਂ ਗਿੰਦੇ ਦੇ ਫੁੱਲਾਂ ਵਿੱਚ ਰਾਤ ਦੇ ਸਮੇਂ ਮੇਥੀ ਦਾਣਾ ਭਿਉਂ ਕੇ ਰੱਖੋ ਤੇ ਸਵੇਰ ਦੇ ਸਮੇਂ ਇਹਨਾਂ ਨੂੰ ਛਾਣ ਕੇ ਇਸ ਤਾਮਾਸਿਕ ਤਿਆਰ ਕਰਕੇ ਫਿਰ ਇਸ ਨੂੰ ਆਪਣੇ ਵਾਲਾਂ ਵਿੱਚ ਲਗਾ ਲਓ ਤਾਂ ਕੁਝ ਸਮੇਂ ਬਾਅਦ ਵਾਲਾਂ ਨੂੰ ਢੋ ਲਓ ਇਸ ਦੀ ਮਦਦ ਨਾਲ ਵਾਲਾਂ ਦਾ ਝੜਨਾ ਅਤੇ ਰੁੱਖਾਪਨ ਖਤਮ ਹੋਣ ਲੱਗ ਜਾਵੇਗਾ ਨੰਬਰ 7 ਜੇਕਰ ਤੁਸੀਂ ਸੋਨੇ ਦੇ ਨੈਨੋ ਕਣਾਂ ਦੀ ਵਰਤੋਂ ਆਪਣੇ ਚਿਹਰੇ ਉੱਪਰ ਕਰਦੇ ਹੋ ਤਾਂ ਇਸ ਦੀ ਮਦਦ ਨਾਲ ਸਾਰੇ ਡੈਡ ਸਕਿਨ ਖਤਮ ਹੋ ਜਾਂਦੀ ਹੈ ਚਿਹਰੇ ਤੇ ਚਮਕ ਵੀ ਆਉਂਦੀ ਹੈ ਤੇ ਨਾਲ ਹੀ ਇਹ ਅਨੇਕਾਂ ਹੀ ਰੋਗਾਂ ਨੂੰ ਦੂਰ ਕਰਦੇ ਹਨ ਇਹ ਨਵੀਆਂ ਖੋਜਾਂ ਅਨੁਸਾਰ ਪਤਾ ਲਗਾਇਆ ਗਿਆ ਹੈ ਨੰਬਰ 8 ਇੱਕ ਨਿੰਬੂ ਦੇ ਛਿਲਕੇ ਨੂੰ ਰਾਤ ਨੂੰ ਪਾਣੀ ਵਿੱਚ ਭਿਉਂ ਕੇ ਰੱਖੋ ਤੇ ਇਸ ਨੂੰ ਸਵੇਰੇ ਖਾਲੀ ਪੇਟ ਪੀ ਲਓ ਇਸ ਦੀ ਮਦਦ ਨਾਲ ਖੂਨੀ ਬਵਾਸੀਰ ਵੀ ਠੀਕ ਹੋ ਜਾਂਦੀ ਹੈ ਨੰਬਰ 9 ਦਾਲ ਵਿੱਚ ਕਦੇ ਵੀ ਠੰਡਾ ਪਾਣੀ ਨਹੀਂ ਪਾਉਣਾ ਚਾਹੀਦਾ ਇਸ ਨਾਲ ਤੁਹਾਡੀ ਦਾਲ ਦਾ ਸਵਾਦ ਖਰਾਬ ਹੋ ਜਾਂਦਾ ਹੈ ਟਾਲ ਵਿੱਚ ਪਾਣੀ ਹਮੇਸ਼ਾ ਗਰਮ ਕਰਕੇ ਹੀ ਪਾਓ ਨੰਬਰ 10 ਜੇਕਰ ਤੁਸੀਂ ਚਾਹ ਦੀ ਬਚੀ ਹੋਈ ਪੱਤੀ ਨੂੰ ਸੁਕਾ ਕੇ ਮਿੱਟੀ ਦੇ ਵਰਤਨ ਵਿੱਚ ਪਾ ਕੇ ਰੱਖਦੇ ਹੋ ਤੇ ਫਿਰ ਥੋੜੀ-ਥੋੜੀ ਘਰ ਵਿੱਚ ਲੱਗੇ ਹਰ ਪੌਦੇ ਵਿੱਚ ਪਾ ਦਿਓ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ ਵਿੱਚ ਲੱਗੇ ਪੌਦੇ ਵਧੀਆ ਵਧਣ ਫੁੱਲਣ ਲੱਗ ਜਾਣਗੇ ਨੰਬਰ 11 ਜੇਕਰ ਤੁਸੀਂ ਗਰਮੀਆਂ ਦੇ ਮੌਸਮ ਵਿੱਚ ਪੰਦ ਜੁੱਤੀ ਦਾ ਇਸਤੇਮਾਲ ਕਰਦੇ ਹੋ ਤਾਂ ਇਸ ਨਾਲ ਤੁਹਾਡੀ ਨਜ਼ਰ ਕਮਜ਼ੋਰ ਹੋਣ ਲੱਗ ਜਾਂਦੀ ਹੈ ਤੇ ਨਾਲ ਹੀ ਪੈਰ ਵੀ ਖਰਾਬ ਹੋਣ ਲੱਗ ਜਾਂਦੇ ਹਨ ਨੰਬਰ 12 ਜੇਕਰ ਤੁਸੀਂ ਚੌਲਾਂ ਦਾ ਸੇਵਨ ਘੱਟ ਤੋਂ ਘੱਟ ਕਰੋ ਤਾਂ ਇਸ ਨਾਲ ਤੁਹਾਨੂੰ ਕਦੇ ਵੀ ਦਮੇ ਦੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਇਸ ਤੋਂ ਇਲਾਵਾ ਤੁਸੀਂ ਸ਼ੂਗਰ ਦੀ ਬਿਮਾਰੀ ਤੋਂ ਵੀ ਬਚੇ ਰਹੋਗੇ। ਨੰਬਰ 13 ਜੇਕਰ ਤੁਸੀਂ ਸ਼ਿਮਲਾ ਮਿਰਚ ਦਾ ਸੇਵਨ ਵੱਧ ਤੋਂ ਵੱਧ ਕਰਦੇ ਹੋ ਤਾਂ ਇਹ ਤੁਹਾਨੂੰ ਦਿਲ ਦੇ ਰੋਗਾਂ ਤੋਂ ਅਤੇ ਕੈਂਸਰ ਵਰਗੀਆਂ ਬਿਮਾਰੀਆਂ ਤੋਂ ਪਹਾਂੂ ਦੂਰ ਰੱਖਣ ਵਿੱਚ ਮਦਦ ਕਰੇਗੀ। ਨੰਬਰ 14 ਜਿਨ੍ਹਾਂ ਔਰਤਾਂ ਦਾ ਆਪਰੇਸ਼ਨ ਹੋਇਆ ਹੋਵੇ ਉਹਨਾਂ ਨੂੰ ਕਦੇ ਵੀ ਮੈਦੇ ਤੋਂ ਵਡੀਆਂ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ ਇਸ ਨਾਲ ਤੁਹਾਡੇ ਟੰਕਿਆਂ ਵਿੱਚ ਦਰਦ ਰਹਿਣ ਦੀ ਸਮੱਸਿਆ ਵਣ ਜਾਂਦੀ ਹੈ ਨੰਬਰ 15 ਦਾਦੀ ਦੀ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ ਅਜ਼ਵਾਈਨ ਨੂੰ ਪੀਸ ਲਓ ਫਿਰ ਇਸ ਨੂੰ ਕਰਮ ਪਾਣੀ ਵਿੱਚ ਮਿਲਾ ਕੇ ਇੱਕ ਪੇਸਟ ਤਿਆਰ ਕਰ ਲਓ ਤੇ ਇਸ ਪੇਸਟ ਨੂੰ ਖਾਸ ਵਾਲੀ ਜਗਾ ਤੇ ਲਗਾ ਲਓ ਇਸ ਦੀ ਮਦਦ ਨਾਲ ਦਿਨਾਂ ਵਿੱਚ ਹੀ ਖਾਸ ਦਾਦ ਖੁਜਲੀ ਦੀ ਸਮੱਸਿਆ ਖਤਮ ਹੋ ਜਾਵੇਗੀ ਨੰਬਰ 16 ਜੇਕਰ ਤੁਸੀਂ ਕਾਲੇ ਘੇਰਿਆਂ ਤੋਂ ਪਰੇਸ਼ਾਨ ਹੋ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਬਦਾਮ ਦੇ ਤੇਲ ਦੀਆਂ 2-3 ਬੂੰਦਾਂ ਅੱਖਾਂ ਥੱਲੇ ਲਗਾ ਲਓ ਇਹਰੇ ਸਵੇਰੇ ਉੱਠਣਸਾਰ ਠੰਡੇ ਪਾਣੀ ਨਾਲ ਧੋ ਲਓ ਇਸ ਤਰ੍ਹਾਂ ਕਰਨ ਨਾਲ 3-4 ਦਿਨਾਂ ਵਿੱਚ ਹੀ ਕਾਲੇ ਘੇਰੇ ਠੀਕ ਹੋਣ ਲੱਗ ਜਾਣਗੇ ਨੰਬਰ 17 ਜ਼ੁਕਾਮ ਲਈ ਦਾਦੀ ਮਾ ਦਾ ਉਪਾਅ ਇੱਕ ਗਲਾਸ ਗਰਮ ਪਾਣੀ ਦੇ ਨਾਲ ਜੀਰਾ ਕੁਚਲਿਆ ਗੁੜ ਅਤੇ ਇੱਕ ਚੁਟਕੀ ਕਾਲੀ ਮਿਰਚ ਲਓ ਇਸ ਨੂੰ ਦਿਨ ਚ 2-3 ਵਾਰ ਪੀਣ ਨਾਲ ਜ਼ੁਕਾਮ ਅਤੇ ਫਲੂ ਠੀਕ ਹੋ ਜਾਂਦਾ ਹੈ। ਨੰਬਰ 18 ਜੇਕਰ ਤੁਸੀਂ ਰੋਜ਼ਾਨਾ 10 ਮਿੰਟ ਕਪਾਲ ਪਾਤੀ ਕਰਦੇ ਹੋ ਤਾਂ ਇਸੀ ਮਦਦ ਨਾਲ ਤੁਹਾਡਾ ਪੇਟ ਅੰਦਰ ਤੋਂ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਂਦਾ ਹੈ ਜਿਸ ਕਾਰਨ ਸਰੀਰ ਨੂੰ अनेका ਹੀ ਲਾਭ ਮਿਲਦੇ ਹਨ। ਸਰੀਰ ਜਵਾਨ ਦੇਖਣ ਲੱਗ ਜਾਂਦਾ ਹੈ। ਤੇ ਨਾਲ ਹੀ ਚਿਹਰੇ ਤੇ ਵੀ ਰੌਣਕ ਆਉਣ ਲੱਗ ਜਾਂਦੀ ਹੈ ਨੰਬਰ 19 ਪੱਤੇਦਾਰ ਸਬਜ਼ੀਆਂ ਖਾਇਆ ਕਰੋ ਇਹਨਾਂ ਦੀ ਮਦਦ ਨਾਲ ਸਰੀਰ ਨੂੰ ਬਹੁਤ ਜ਼ਿਆਦਾ ਊਰਜਾ ਮਿਲਦੀ ਹੈ ਜਿਸ ਨਾਲ ਸਰੀਰ ਅੰਦਰ ਕੰਮ ਕਰਨ ਦੀ ਤਾਕਤ ਵਾਧੀ ਹੈ ਤੇ ਨਾਲ ਹੀ ਸਰੀਰ ਸਿਹਤਮੰਦ ਵੀ ਰਹਿੰਦਾ ਹੈ ਨੰਬਰ 20 ਜਿਹੜੇ ਲੋਕ ਰੋਜ਼ਾਨਾ ਗੂੰਗੁਣਾ ਪਾਣੀ ਪੀਂਦੇ ਹਨ ਉਹਨਾਂ ਨੂੰ ਕਦੇ ਵੀ ਬਿਮਾਰੀਆਂ ਨਹੀਂ ਛੂਹ ਸਕਤੀਆਂ ਤੇ ਨਾਲ ਹੀ ਉਹਨਾਂ ਦੇ ਸਰੀਰ ਦੀ ਸਫਾਈ ਵੀ ਸਹੀ ਤਰੀਕੇ ਨਾਲ ਹੁੰਦੀ ਰਹਿੰਦੀ ਹੈ